ਹਾਂਜੀ ਖਾਲਸਾ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆਪਣੀ?
ਮੇਰਾ ਨਾਮ ਰਣਜੀਤ ਸਿੰਘ ਹੈ, 25/11 ਪਨਬੱਸ P/R.T.C. Bathinda depot ਦਾ ਵਾਈਸ ਚੇਅਰਮੈਨ ਹੈ ਜੀ।
ਕੀ ਕਾਰਨ ਹੋਇਆ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ, ਟੈਂਕੀ ਤੇ ਚੜ੍ਹੇ ਹੋਏ ਹੋ ਮੁਲਾਜ਼ਮ?
ਟੈਂਕੀ ਤੇ ਚੜ੍ਹੇ ਅੱਜ ਜਿਹੜਾ ਸੀਗਾ ਕਿਲੋਮੀਟਰ ਬੱਸਾਂ ਦਾ ਟੈਂਡਰ ਖੁੱਲ੍ਹਣ ਜਾ ਰਿਹਾ ਸੀਗਾ, ਜਿਸ ਤਰ੍ਹਾਂ ਪਹਿਲਾਂ ਖੁੱਲ੍ਹ ਰਿਹਾ ਉਸੇ ਤਰ੍ਹਾਂ ਅੱਜ ਖੁੱਲ੍ਹ ਰਿਹਾ ਸੀਗਾ। ਪਰ ਅਸੀਂ ਵਾਰ-ਵਾਰ ਮੰਗ ਇਹ ਰਹੇ ਵੀ ਇਹਨੂੰ ਪੂਰਨ ਤੌਰ ਤੇ ਬੰਦ ਕਰਕੇ ਕਿਲੋਮੀਟਰ ਬੱਸਾਂ ਦੀ ਜਗ੍ਹਾ ਤੇ ਆਪਣੀ ਮਾਲਕੀ ਬੱਸਾਂ ਪਾਈ ਜਾਣ, ਤਾਂ ਜੋ ਲੋਕਾਂ ਦੇ ਆਮ ਘਰਾਂ ਦੇ ਧੀ ਪੁੱਤ ਉਹ ਨੌਕਰੀਆਂ ਤੇ ਲੱਗ ਸਕਣ। ਤੇ ਜਿਹੜਾ ਟੈਂਕੀ ਤੇ ਚੜ੍ਹਨ ਦਾ ਅੱਜ ਕਾਰਨ ਹੋਇਆ, ਸਾਡੇ ਜਿਹੜੇ ਆਗੂ ਸਾਹਿਬਾਨ ਰਾਤ ਚੱਕ ਲਏ ਸੀਗੇ ਤੇ 30 ਤੋਂ 35 ਬੰਦੇ ਜੇ ਸ਼ਾਂਤਮਈ ਢੰਗ ਨਾਲ ਸਾਡੇ ਗੇਟ ਤੇ ਕਿਸ ਪਾਸੇ ਸਾਈਡ ਤੇ ਕੋਈ ਪ੍ਰਦਰਸ਼ਨ ਕਰ ਰਹੇ ਸੀ, ਉਹ ਪੁਲਿਸ ਸਵੇਰੇ ਚੱਕ ਕੇ ਲੈ ਚੁੱਕੀ ਉਹਨਾਂ ਨੂੰ। ਤੇ ਉਹਦੇ ਵਿਰੋਧ ਵਿੱਚ ਅਸੀਂ ਅਣਮਿੱਥੇ ਸਮੇਂ ਲਈ ਟੈਂਕੀ ਦੇ ਉੱਪਰ ਪੈਟਰੋਲ ਚੜ੍ਹ ਕੇ ਲੈ ਗਏ ਨੇ। ਇਸ ਤੋਂ ਬਾਅਦ ਜੇ ਵਧਵਾਂ ਐਕਸ਼ਨ ਕਰਦੇ ਆ ਤਾਂ ਮਜਬੂਰਨ ਉਹ ਆਪਣਾ ਆਪ ਨੂੰ ਅਗਨੀ ਭੇਂਟ ਕਰਨਗੇ ਤੇ ਇਹਦੀ ਸਰਕਾਰ ਦੀ ਤੇ ਪ੍ਰਸ਼ਾਸਨ ਦੀ, ਪੁਲਿਸ ਮੁਲਾਜ਼ਮਾਂ ਦੀ ਤੇ P/R.T.C. ਜਥੇਬੰਦੀਆਂ ਨੇ ਜਿਹੜੀਆਂ ਹੈਗੀਆਂ ਨੇ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ।
ਕਿੰਨੇ ਕੁ ਮੁਲਾਜ਼ਮ ਚੱਕੇ ਗਏ ਹੈਗੇ ਜੀ?
ਸਾਡੇ ਮੁਲਾਜ਼ਮ 30 ਤੋਂ 35 ਬਠਿੰਡਾ ਡਿਪੂ ਤੋਂ ਚੱਕੇ, ਵੱਖ-ਵੱਖ ਡਿਪੂਆਂ ਤੋਂ ਜਾਣਕਾਰੀ ਲੈ ਰਹੇ ਹਾਂ ਹਜੇ। ਤੇ ਜਿਹੜੇ ਆਗੂ ਸਾਹਿਬਾਨ ਹੈ ਸਾਡੇ 5 ਤੋਂ 6 ਵਾਨ ਆਗੂ ਸਾਹਿਬਾਨ ਚੱਕੇ ਰਾਤ, ਉਹਨਾਂ ਦਾ ਹਜੇ ਸਾਨੂੰ ਪਤਾ ਨਹੀਂ ਲੱਗਿਆ, ਨਜ਼ਰ ਬੰਦ ਨੇ ਉਹ।
ਹੁਣ ਬੱਸਾਂ ਸਾਰੀਆਂ ਬੰਦ ਆ ਜੀ?
ਬੱਸਾਂ ਸਾਰੀਆਂ ਬੰਦ ਆ ਜੀ, ਪਹਿਲੇ ਟਾਈਮ ਤੋਂ ਅਸੀਂ ਬੰਦ ਕਰਤੀਆਂ ਸੀ। ਉਹ ਕਿਉਂ ਰਾਤ ਇਹਨਾਂ ਨੇ ਆਗੂ ਸਾਹਿਬਾਨ ਚੱਕ ਲਏ ਸੀ, ਉਹਦੀ ਮਜਬੂਰਨ ਸਾਨੂੰ ਬੱਸਾਂ ਕਰਨੀਆਂ ਪੈ ਰਹੀਆਂ ਬੰਦ।
ਹੁਣ ਕਦੋਂ ਤੱਕ ਇਹ ਮੁਲਾਜ਼ਮ?
ਇਹ ਸਾਡਾ ਅਣਮਿੱਥੇ ਸਮੇਂ ਲਈ ਹੈ, ਜਿੰਨਾ ਚਿਰ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਨਹੀਂ ਹੁੰਦਾ ਤੇ ਜਿਹੜੇ ਸਾਥੀ ਆ ਸਾਡੇ ਤੇ ਆਗੂ ਸਾਹਿਬਾਨ ਆ ਉਹ ਰਿਹਾ ਨਹੀਂ ਹੁੰਦੇ।
ਵੱਡੀ ਫੋਰਸ ਤੇ ਵੱਡੀ ਗਿਣਤੀ 'ਚ ਫੋਰਸ ਲਾਈ ਗਈ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਵੱਡੀ ਫੋਰਸ ਸਾਨੂੰ ਡਰਾ ਰਹੇ ਨੇ, ਧਮਕੀਆਂ ਦੇ ਰਹੇ ਨੇ, ਪਰ ਜੇ ਕੋਈ ਵਧਵਾਂ ਐਕਸ਼ਨ ਕਰਦੀ ਹੈ ਤਾਂ ਅਸੀਂ ਮਜਬੂਰਨ ਉਹ ਟੈਂਕੀ ਉੱਪਰ ਵਾਲੇ ਬੰਦੇ ਤੇਲ ਪਾ ਕੇ ਉੱਥੇ ਮੱਚਣ ਲਈ ਮਜਬੂਰ ਹੋਣਗੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਧਰਨਾ ਲੱਗਿਆ ਹੋਇਆ?
ਦੇਖੋ, ਸਾਡੀ ਇੱਥੇ duty law and order regarding ਜਿਹੜੀ ਹੈਗੀ ਹੈ ਲਗਾਈ ਗਈ ਹੈ, ਜਿਸ ਦੇ ਵਿੱਚ ਮੇਰੇ ਨਾਲ ਡੀਐਸਪੀ ਸਾਹਿਬਾਨ ਨੇ, ਐਸਐਚਓ ਸਾਹਿਬਾਨ ਨੇ ਤੇ ਨਾਲ ਸਾਡੇ ਕੋਲ ਰਿਜ਼ਰਵ ਫੋਰਸ ਹੈਗੀ ਹੈ। ਮੇਨ ਪਰਪਸ ਸਾਡਾ ਹੈਗਾ ਕਿ ਜਿਹੜਾ ਕਿਸੇ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਜਾਂ ਅਣਹੋਣੀ ਘਟਨਾ ਨਾ ਹੋਣ ਦਿੱਤੀ ਜਾਵੇ ਤੇ ਜਿਹੜੀ ਪਬਲਿਕ ਜਾ ਰਹੀ ਹੈ ਜਾਂ ਜੋ ਬੱਸ ਸਟੈਂਡ ਦੇ ਵਿੱਚ ਜੋ ਆਮ ਪਬਲਿਕ ਹੈਗੀ ਹੈ ਉਸ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ। ਸੋ ਇਸ ਰਿਗਾਰਡਿੰਗ ਹੀ ਅਸੀਂ ਫੋਰਸ ਲਗਾਈ ਹੈ ਤੇ ਇਸ ਨੂੰ ਚੀਜ਼ ਨੂੰ ਇਨਸ਼ੋਰ ਵੀ ਕੀਤਾ ਜਾਊਗਾ ਵੀ ਕਿਸੇ ਤਰ੍ਹਾਂ ਦੀ ਕਿਸੇ ਵੀ ਜਿਹੜੀ ਆਮ ਪਬਲਿਕ ਹੈਗੀ ਉਹਨੂੰ ਇਨਕਨਵੀਨੀਅੰਸ ਨਾ ਹੋਣ ਦਿੱਤਾ ਜਾਏ।
ਸਰ, ਕੁਝ ਲੋਕ ਤੇਲ ਦੀਆਂ ਬੋਤਲਾਂ ਲੈ ਕੇ ਟੈਂਕੀ ਤੇ ਚੜ੍ਹੇ ਨੇ, ਪ੍ਰੋਟੈਸਟ ਕਰ ਰਹੇ ਨੇ ਜਿਹੜੇ ਹੈਗੇ ਆ।
ਅਸੀਂ ਦੇਖੋ ਤੁਹਾਡੇ ਸਾਹਮਣੇ ਉਹਨਾਂ ਨੂੰ ਵਾਰਨ ਕੀਤਾ ਹੈ ਕਿ ਕਿਉਂਕਿ ਜਿਹੜੀ ਇਹ ਟੈਂਕ ਦੀ ਹਾਲਤ ਜਿਹੜੀ ਹੈਗੀ ਹੈ ਇੰਨੀ ਅੱਛੀ ਨਹੀਂ ਹੈਗੀ ਤੇ ਜਿਹੜੇ ਆਪਣਾ ਸਿੰਬੋਲਿਕ ਤੌਰ ਤੇ ਜਿਹੜੇ ਬੈਠੇ ਆ ਉਹਨੂੰ ਛੱਡ ਕੇ ਬਾਕੀ ਕੁਝ ਬੰਦੇ ਥੱਲੇ ਆ ਜਾਣ, ਕਿਉਂਕਿ ਜਿਹੜਾ ਹਰੇਕ ਚੀਜ਼ ਦਾ ਇੱਕ ਤਰੀਕਾ ਹੁੰਦਾ ਤੇ ਜਿਹੜਾ ਕਾਇਦਾ ਹੈਗਾ ਜਾਂ ਕਾਨੂੰਨ ਹੈਗਾ ਉਹਦੇ ਅੰਦਰ ਰਹਿ ਕੇ ਹੀ ਜਿਹੜਾ ਹੈਗਾ ਆਪਣੀ ਪ੍ਰੋਟੈਸਟ ਕਰਨ ਜਾਂ ਆਪਣੀ ਜਿਹੜੀ ਮੰਗਾਂ ਹੈਗੇ ਉਹ ਰੱਖਣ।
ਸਰ, ਕਿੰਨੇ ਕੁ ਲੋਕ ਹਿਰਾਸਤ 'ਚ ਲਏ ਗਏ ਨੇ ਜਿਨ੍ਹਾਂ ਨੂੰ ਛੱਡਣ ਦੀ ਮੰਗ ਕੀਤੀ ਜਾ ਰਹੀ ਹੈ?
ਦੇਖੋ, ਇਹਨਾਂ ਵੱਲੋਂ ਕੁਝ ਬੰਦੇ ਤੇ ਐਲੀਗੇਸ਼ਨ ਲਗਾਏ ਗਏ ਕਿ ਵੀ ਜਿਹੜੇ ਬੰਦੇ ਸਾਡੇ ਹਿਰਾਸਤ 'ਚ ਲਏ ਗਏ, ਮੈਂ ਇਹਨਾਂ ਕੋਲ ਡਿਟੇਲ ਲੈ ਲੈਣਾ ਵੀ, ਕਿਉਂਕਿ ਇਹਨਾਂ ਕੋਲ ਹੋਊਗੀ, ਕਿਉਂਕਿ ਵੱਖ-ਵੱਖ ਜ਼ਿਲ੍ਹਿਆਂ ਦੇ ਬਾਕੀ ਸਾਰੇ ਬੰਦੇ ਹੈਗੇ ਆ। ਸੋ ਇਹਨਾਂ ਨੂੰ ਡਿਟੇਲ ਲੈ ਕੇ ਉਹਨਾਂ ਨੂੰ ਚੈੱਕ ਕਰ ਲੈਂਦੇ ਆ।
ਇਹ ਕਹਿੰਦੇ ਇੱਥੋਂ ਵੀ ਚੱਕੇ ਗਏ।
ਬਠਿੰਡਾ ਚੋਂ ਵੀ ਚੱਕੇ ਗਏ ਨੇ ਜੀ ਸੁਬਾਹ।
ਉਹੀ ਮੈਂ ਇਹਨਾਂ ਨੂੰ ਕਿਹਾ ਸੀ ਵੀ ਮੈਂ ਕਿਹਾ ਤੁਸੀਂ ਮੈਨੂੰ ਡਿਟੇਲ ਦੇ ਦਿਓ ਤੇ ਮੈਂ ਬਾਕੀ ਸਾਰੇ ਜਗ੍ਹਾ ਤੋਂ ਵੈਰੀਫਾਈ ਕਰ ਲੂੰਗਾ ਵੀ ਉਹ ਬੰਦੇ ਵਾਕਈ ਇਹਨਾਂ ਦੀ ਗੱਲ ਸਹੀ ਹੈ ਜਾਂ ਜਿਹੜੀ ਇੱਕ ਇੱਕ ਰਿਊਮਰ ਫੈਲਾਇਆ ਜਾ ਰਿਹਾ।
ਨਹੀਂ, ਸੁਬਾਹ ਪੁਲਿਸ ਪ੍ਰਸ਼ਾਸਨ ਨੇ ਹਿਰਾਸਤ 'ਚ ਲਏ ਆ ਜੀ।
ਨਹੀਂ, ਮੈਂ ਇਹਨਾਂ ਨਾਲ ਗੱਲ ਕਰਕੇ ਕਲੀਅਰ ਕਰ ਲੈਂਦੇ ਨਾ ਜੀ ਆਪਾਂ, ਕਿਉਂਕਿ ਮੈਨੂੰ ਬਾਈ ਨੇ, ਮੈਂ ਕਿਹਾ ਤੁਸੀਂ ਮੈਨੂੰ ਨਾਮ ਦੇ ਦਿਓ ਜਿਹੜੇ ਜਿਹੜੇ ਬੰਦੇ ਤੁਸੀਂ ਕਹਿ ਰਹੇ ਹੋ।
ਵੀ ਇਹ ਫਲਾਣੇ ਚੱਕੇ ਆ, ਉਹਦੇ ਮੈਨੂੰ ਨਾਮ ਦੇ ਦਿਓ, ਆਪਾਂ ਚੈੱਕ ਕਰ ਲੈਂਦੇ ਹਾਂ।
ਠੀਕ ਹੈ, ਕੋਈ ਜਾਮ ਵੀ ਨਹੀਂ ਲਾਇਆ ਸੀਗਾ ਜੀ?
ਹਾਂਜੀ।
ਕੋਈ ਜਾਮ ਵੀ ਨਹੀਂ ਲਾਇਆ ਸੀ, ਸ਼ਾਂਤਮਈ ਪ੍ਰਦਰਸ਼ਨ ਕਰ ਰਹੇ।
ਦੇਖੋ, ਜਿਹੜਾ ਬੱਸ ਸਟੈਂਡ ਤੇ ਗੇਟ ਬੰਦ ਕਰਨ ਵਾਸਤੇ ਇਹਨਾਂ ਨੇ ਜਾਮ ਲਗਾਇਆ ਗਿਆ ਸੀਗਾ, ਉਸ ਦੇ ਵਿੱਚ ਸਾਡੇ ਵੱਲੋਂ ਮੌਕੇ ਤੇ ਆ ਕੇ ਜਿਹੜਾ ਗੇਟ ਸੀਗਾ ਉਹ ਖੁਲਵਾਇਆ ਗਿਆ ਸੀਗਾ, ਕਿਉਂਕਿ ਸਾਡੀ ਜਿਹੜੀ ਮੇਨ ਪਰਪਸ ਹੈਗਾ ਅੱਜ ਕਿ ਜਿਹੜੇ ਆਮ ਪਬਲਿਕ ਹੈ ਉਸ ਨੂੰ ਕਿਸ ਤਰ੍ਹਾਂ ਦਾ ਇਨਕਨਵੀਨੀਅੰਸ ਨਾ ਹੋਵੇ ਤੇ ਜਿਹੜੀ ਬੱਸਾਂ ਦੀ ਆਵਾਜਾਈ ਉਹਨੂੰ ਪ੍ਰਭਾਵਿਤ ਨਾ ਹੋਣ ਦਿੱਤਾ ਜਾਵੇ।
ਫਿਲਹਾਲ ਸਹਿਮਤੀ ਕੋਈ ਬਣੀ ਹੈ ਸਰ ਤੁਹਾਡੀ ਇਹਨਾਂ ਨਾਲ?
ਫਿਲਹਾਲ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਤਰੀਕੇ ਨਾਲ ਇਹਨੂੰ ਪੀਸਫੁਲ ਤਰੀਕੇ ਨਾਲ ਰਿਜ਼ੋਲਵ ਕਰ ਲਿਆ ਜਾਵੇ।